ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Bhullar coaching classes ਦੇ ਵਿੱਚ। ਕੱਲ੍ਹ ਆਪਾਂ ਗੱਲ ਕਰੀ ਸੀ ਭਗਤ ਨਾਮਦੇਵ ਜੀ ਦੇ ਜਨਮ ਬਾਰੇ ਤੇ ਅੱਜ ਆਪਾਂ ਗੱਲ ਕਰਾਂਗੇ ਉਹਨਾਂ ਦਾ ਸਕੂਲ ਵਿੱਚ ਪੜ੍ਹਨੇ ਜਾਣਾ। ਜਦ ਭਗਤ ਜੀ ਦੀ ਅਵਸਥਾ 5 ਸਾਲ ਦੀ ਹੋ ਗਈ ਤਾਂ ਪਿਤਾ ਦਾਮ ਸੇਠ ਜੀ ਦੇ ਮਨ ਅੰਦਰ ਸੰਕਲਪ ਉੱਠਿਆ ਕਿ ਪੁੱਤਰ ਦੀ ਅਵਸਥਾ ਵਿੱਦਿਆ ਪ੍ਰਾਪਤ ਦੇ ਆਰੰਭ ਦੀ ਹੋ ਗਈ ਹੈ, ਇਸ ਲਈ ਕਿਸੇ ਵਿਦਵਾਨ ਪਾਸ ਇਸ ਨੂੰ ਬਿਠਾ ਦੇਣਾ ਚਾਹੀਦਾ ਹੈ। ਇਸ ਵਿਚਾਰ ਅਨੁਸਾਰ ਇੱਕ ਸ਼ੁਭ ਦਿਨ ਜਾਣ ਕੇ ਪਰਿਵਾਰ ਦੇ ਇਸਤਰੀ ਪੁਰਸ਼ਾਂ ਨੂੰ ਨਾਲ ਲੈ ਕੇ ਮਿੱਠੀਆਂ ਵਸਤਾਂ ਦਾ ਪ੍ਰਸ਼ਾਦ ਥਾਲਾਂ ਵਿੱਚ ਪਾ ਕੇ ਪਾਠਸ਼ਾਲਾ ਵਿੱਚ ਪਹੁੰਚ ਗਏ ਤੇ ਉੱਥੋਂ ਦੇ ਮੁੱਖ ਅਧਿਆਪਕ ਨੂੰ ਬੇਨਤੀ ਕੀਤੀ ਕਿ ਇਸ ਬਾਲਕ ਨੂੰ ਵਿੱਦਿਆ ਦਾ ਦਾਨ ਬਖਸ਼ੋ। ਅਧਿਆਪਕ ਨੇ ਆਏ ਸੱਜਣਾਂ ਦਾ ਸਨਮਾਨ ਕਰਕੇ ਬਾਲਕ ਨੂੰ ਬੜੇ ਪਿਆਰ ਨਾਲ ਸਨਮੁਖ ਬਿਠਾਇਆ ਤੇ ਪੱਟੀ ਅੱਖਰ ਪਾ ਕੇ ਪੜ੍ਹਨੇ ਲਿਖਣ ਲਈ ਕਿਹਾ। ਭਗਤ ਜੀ ਤਾਂ ਸੰਸਾਰ ਵਾਸੀਆਂ ਨੂੰ ਉਸ ਵਾਹਿਗੁਰੂ ਦੀ ਭਗਤੀ ਦਾ ਸਬਕ ਦੇਣ ਲਈ ਇਸ ਸੰਸਾਰ ਪਰ ਆਏ ਸਨ ਤੇ ਉਹ ਹਰ ਪ੍ਰਕਾਰ ਦੀ ਵਿੱਦਿਆ ਧੁਰ ਦਰਗਾਹ ਤੋਂ ਹੀ ਪ੍ਰਾਪਤ ਕਰਕੇ ਆਏ ਸਨ। ਉਹਨਾਂ ਦੇ ਤਾਂ ਸ਼ਬਦ ਪੱਲੇ ਬੱਧਿਆ ਹੋਇਆ ਸੀ ਤੇ ਉਹ ਉਸ ਅਕਾਲ ਪੁਰਖ ਦੇ ਭਜਨ ਤੋਂ ਬਿਨਾਂ ਹੋਰ ਕੁਛ ਪੜ੍ਹਨਾ ਹੀ ਨਹੀਂ ਸਨ ਚਾਹੁੰਦੇ। ਇਸ ਲਈ ਉਹਨਾਂ ਨੇ ਅਧਿਆਪਕ ਨੂੰ ਉੱਤਰ ਦਿੱਤਾ, ਵਿੱਦਿਆ ਹਰ ਬਿਨ ਕਾਮ ਨ ਮੇਰੇ, ਮੁਖ ਤੇ ਬਚਨ ਕਹੇ ਕਰ ਜੋਰੇ। ਪਾਂਡੇ ਮੋਹ ਪੜ੍ਹਾਵੇ ਹਰੀ, ਵਿੱਦਿਆ ਆਪਣੇ ਰਾਖੋ ਘਰੀ। 12 ਅੱਖਰ 12 ਖਰੀ, ਹਰ ਬਿਨ ਪੜ੍ਹਨੇ ਕੀ ਆਖਰੀ। ਰਾਰੇ ਮੰਮੇ ਦੇ ਅੱਖਰਾ, ਪਾਰ ਉਤਰੇ ਪੈ ਸਾਗਰਾ। ਹਮ ਤੁਮ ਪਾਂਡੇ ਕੈਸਾ ਬਾਦ, RAM ਨਾਮ ਪੜ੍ਹਿਆ ਪ੍ਰਹਿਲਾਦ। ਥੰਮ ਮਾ ਪ੍ਰਗਟਿਓ ਹੇ ਹਰੀ, ਨਾਮੇ ਕਾ ਸੁਆਮੀ ਹੈ ਨਰ ਹਰੇ। ਇਸ ਬਾਲ ਅਵਸਥਾ ਵਿੱਚ ਐਨਾ ਗਿਆਨ ਭਰਪੂਰ ਤੇ ਹਰੀ ਸਿਮਰਨ ਵਿੱਚ ਗੁੱਧਾ ਹੋਇਆ ਉਪਦੇਸ਼ ਸੁਣ ਕੇ ਸਭ ਚਕਿਤ ਹੋ ਗਏ ਅਤੇ ਪੰਡਤ ਜੀ ਨੇ ਤਾਂ ਭਗਤ ਜੀ ਦੇ ਚਰਨਾਂ ਪਰ ਨਮਸਕਾਰ ਕੀਤੀ ਤੇ ਉਹਨਾਂ ਦੇ ਪਿਤਾ ਜੀ ਨੂੰ ਕਿਹਾ ਕਿ ਆਪ ਦੇ ਧੰਨ ਭਾਗ ਹਨ ਜੋ ਇੰਨਾ ਗਿਆਨਵਾਨ ਤੇ ਹਰੀ ਭਗਤ ਪੁੱਤਰ ਪ੍ਰਾਪਤ ਹੋਇਆ ਹੈ। ਇਹ ਤਾਂ ਕੋਈ ਮਹਾਂਪੁਰਸ਼ ਹੈ, ਮੈਂ ਇਸ ਨੂੰ ਕੀ ਪੜ੍ਹਾਉਣਾ ਹੈ। ਇਹ ਤਾਂ ਸਰਬ ਵਿੱਦਿਆ ਭਰਪੂਰ ਤੇ ਸਰਬ ਕਲਾ ਸੰਪੂਰਨ ਆਪ ਹੀ ਹੈ। ਇਹ ਤਾਂ ਮੇਰੇ ਵਰਗੇ ਅਗਿਆਨੀਆਂ ਨੂੰ ਗਿਆਨ ਪ੍ਰਾਪਤ ਕਰਾਏਗਾ ਤੇ ਕਈ ਜੀਵਾਂ ਦਾ ਉਧਾਰ ਕਰੇਗਾ। ਇਸ ਪ੍ਰਸੰਗ ਦਾ ਇਹ ਭਾਵ ਹਰਗਿਜ਼ ਨਹੀਂ ਕਿ ਸੰਸਾਰ ਅੱਖਰੀ ਵਿੱਦਿਆ ਨਹੀਂ ਪੜ੍ਹਨੀ ਚਾਹੀਦੀ। ਅੱਖਰੀ ਵਿੱਦਿਆ ਜ਼ਰੂਰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਇਸ ਤੋਂ ਬਿਨਾਂ ਮਨੁੱਖ ਕਿਸੇ ਕੰਮ ਦਾ ਨਹੀਂ। ਪਰੰਤੂ ਇਹ ਵਿੱਦਿਆ ਜਦ ਨਿਰੀ ਅੱਖਰੀ ਵਿੱਦਿਆ ਹੀ ਦਿੱਤੀ ਜਾਵੇ ਅਤੇ ਇਸ ਵਿੱਚ ਨਿਰਾ ਘੋਟੇ ਤੇ ਚਪਲਤਾ ਤੋਂ ਬਿਨਾਂ ਕੁਝ ਹੋਰ ਨਾ ਦੱਸਿਆ ਜਾਵੇ ਤਾਂ ਇਹ ਹਾਨੀਕਾਰਕ ਹੁੰਦੀ ਹੈ। ਵਿੱਦਿਆ ਦੇ ਅਸਲੀ ਅਰਥ ਹਨ ਗਿਆਨ ਅਥਵਾ ਸੂਝ ਤੇ ਉਸ ਵਿੱਚ ਜੇ ਧਰਮ ਦੇ ਮੋਟੇ-ਮੋਟੇ ਅੰਗ ਜੈਸਾ ਕਿ ਈਸ਼ਵਰ ਭਗਤੀ, ਸੱਚ ਬੋਲਣਾ, ਪ੍ਰਾਣੀ ਮਾਤਰ ਨਾਲ ਪ੍ਰੇਮ ਕਰਨਾ, ਦੁਖੀ ਦੀਨ ਦੀ ਰੱਖਿਆ ਕਰਨਾ, ਦੇਸ਼ ਦੀ ਸੇਵਾ ਅਤੇ ਧਰਮ ਦੇ ਨਿਯਮਾਂ ਦੀ ਪਾਲਣਾ ਕਰਨਾ ਆਦਿ ਨਾ ਦੱਸੇ ਜਾਣ ਤਾਂ ਉਸ ਨਾਲੋਂ ਨਾ ਪੜ੍ਹਨਾ ਚੰਗਾ ਹੈ। ਤਾਤੇ ਯਤਨ ਕਰੇ ਕਿ ਬੱਚੇ ਉਸ ਵਿਦਿਆਲੇ ਵਿੱਚ ਪੜ੍ਹਨੇ ਪਾਏ ਜਾਣ ਜਿੱਥੇ ਉਕਤ ਧਰਮ ਨਿਯਮਾਂ ਦੀ ਸਿੱਖਿਆ ਮਿਲੇ। ਉਹ ਸੁਭਾਗ ਦਿਨ ਨਜ਼ਦੀਕ ਆ ਗਿਆ ਜਿਸ ਦਿਨ ਸ਼੍ਰੀ ਨਾਮਦੇਵ ਜੀ ਮਹਾਰਾਜ ਨੇ ਆਪਣਾ ਮਿਸ਼ਨ ਆਰੰਭ ਕਰਨਾ ਸੀ ਜਾਂ ਸੰਸਾਰ ਵਾਸੀਆਂ ਨੂੰ ਗਿਆਨ ਦੇਣਾ ਸ਼ੁਰੂ ਕਰਨਾ ਸੀ। ਇੱਕ ਦਿਨ ਸ਼੍ਰੀ ਦਾਮ ਸੇਠ ਜੀ ਨੇ ਕਿਹਾ, ਹੇ ਬੇਟਾ, ਮੈਂ ਕੱਲ੍ਹ ਬਾਹਰ ਜਾਣਾ ਹੈ, ਇਸ ਲਈ ਸਵੇਰੇ ਠਾਕੁਰ ਜੀ ਦੀ ਪੂਜਾ ਤੂੰ ਹੀ ਕਰਨੀ ਹੋਵੇਗੀ। ਪਿਤਾ ਦੇ ਮੁਖ ਤੋਂ ਇਹ ਗੱਲ ਸੁਣ ਕੇ ਭਗਤ ਜੀ ਅਤਿਅੰਤ ਪ੍ਰਸੰਨ ਹੋਏ। ਉਹਨਾਂ ਮਨ ਅੰਦਰ ਜਿਸ ਈਸ਼ਵਰੀ ਜੋਤ ਦੇ ਚਰਨ ਦਰਸ਼ਨਾਂ ਲਈ ਦੇਰ ਤੋਂ ਸੰਕਲਪ ਉੱਠ ਰਹੇ ਸਨ, ਉਹ ਸੁਭਾਗ ਘੜੀ ਬਹੁਤ ਨੇੜੇ ਆ ਗਈ। ਰਾਤ ਪੈਣ ਅਤੇ ਫਿਰ ਅੰਮ੍ਰਿਤ ਵੇਲਾ ਹੋਣ ਪਰ ਪਰਿਪੂਰਨ ਪਰਮਾਤਮਾ ਦੇ ਦਰਸ਼ਨ ਲਈ ਮਨ ਉਛਾਲੇ ਖਾਣ ਲੱਗ ਪਿਆ ਤੇ ਉਡੀਕ ਦੀ ਘੜੀ ਵਿੱਚ ਲੀਨ ਹੋ ਗਿਆ। ਸੱਚਮੁੱਚ ਜਿਸ ਤਰ੍ਹਾਂ ਪਾਣੀ ਲਈ ਮੱਛੀ, ਬੱਦਲਾਂ ਲਈ ਮੋਰ ਤੇ ਚੰਦ ਲਈ ਚਕੋਰ ਤੜਫਦਾ ਹੈ, ਇਸੇ ਤਰ੍ਹਾਂ ਭਗਤ ਜੀ ਉਸ ਵਾਹਿਗੁਰੂ ਦੇ ਦਰਸ਼ਨਾਂ ਲਈ ਤੜਫਦੇ ਹਨ ਤੇ ਪਲ-ਪਲ ਉਡੀਕਾਂ ਵਿੱਚ ਬਤੀਤ ਕਰ ਰਹੇ ਹਨ। ਮਸਾਂ ਰਾਤ ਬੀਤੀ ਤੇ ਅੰਮ੍ਰਿਤ ਵੇਲਾ ਹੋਇਆ। ਭਗਤ ਜੀ ਸਾਵਧਾਨ ਹੋਏ ਤੇ ਇਸ਼ਨਾਨ ਕੀਤਾ। ਬੜੇ ਸਵੱਛ ਬਰਤਨ ਵਿੱਚ ਕਪਲ ਗਊ ਦਾ ਦੁੱਧ ਚੋਇਆ ਔਰ ਬੜੇ ਪ੍ਰੇਮ ਸਹਿਤ ਸਵਰਨ ਕਟੋਰੀ ਵਿੱਚ ਪਾਇਆ ਤੇ ਮੁਖਾਰਬਿੰਦ ਤੋਂ ਹਰੀ ਜਾਪ ਕਰਦੇ ਹੋਏ ਬੜੀ ਸ਼ਰਧਾ ਤੇ ਪ੍ਰੇਮ ਨਾਲ ਮੰਦਰ ਪਹੁੰਚੇ। ਹੁਣ ਜੇ ਤਾਂ ਉਸ ਪੱਥਰ ਦੀ ਮੂਰਤੀ ਨੂੰ ਹੀ ਈਸ਼ਵਰ ਸਮਝਦੇ ਹੁੰਦੇ ਤਾਂ ਆਪਣੇ ਪਿਤਾ ਜੀ ਦੀ ਤਰ੍ਹਾਂ ਦੁੱਧ ਰੱਖ ਕੇ ਘੰਟੀ ਖੜਕਾ ਕੇ ਭੋਗ ਲਵਾਉਣ ਦੀ ਰਸਮ ਪੂਰੀ ਕਰਕੇ ਘਰ ਵਾਪਸ ਆ ਜਾਂਦੇ, ਪਰ ਉਹ ਤਾਂ ਉਸ ਸੱਚੇ ਪਿਤਾ ਵਾਹਿਗੁਰੂ ਨੂੰ ਠਾਕੁਰ ਸਮਝਦੇ ਸਨ ਅਤੇ ਉਹਨਾਂ ਦੇ ਮਨ ਅੰਦਰ ਤਾਂ ਨਿਸ਼ਚਾ ਸੀ, ਠਾਕੁਰ ਹਮਰਾ ਸਦ ਬੁਲੰਤਾ, ਤੇ ਉਹ ਉਸ ਸੱਚੇ ਠਾਕੁਰ ਨੂੰ ਸਰਬ ਵਿਆਪੀ, ਸਰਬ ਰਕਸ਼ਕ ਤੇ ਸਰਬ ਇੱਛਾ ਪੂਰਕ ਸਮਝਦੇ ਸਨ। ਇਸ ਲਈ ਦੁੱਧ ਦੀ ਭੇਟਾ ਅੱਗੇ ਰੱਖ ਕੇ ਉਸਦੇ ਚਰਨਾਂ ਵਿੱਚ ਲਿਵ ਜੋੜ ਲਈ ਸ਼ਬਦ ਉਚਾਰਨ ਕਰਨ ਲੱਗੇ। ਭਗਤ ਜੀ ਨੇ ਠਾਕੁਰ ਜੀ ਅੱਗੇ ਆਪਣੀ ਭੇਟਾ ਰੱਖ ਕੇ ਅੰਤਰ ਧਿਆਨ ਹੋ ਕੇ ਉਕਤ ਸ਼ਬਦ ਦੁਆਰਾ ਬੇਨਤੀ ਕੀਤੀ, ਹੇ ਪ੍ਰਭੂ, ਮੈਂ ਅਤੀ ਗਰੀਬ ਅਤੇ ਮਸਕੀਨ ਹਾਂ। ਇੱਕ ਤੇਰੇ ਨਾਮ ਦਾ ਹੀ ਆਧਾਰ ਹੈ। ਤੂੰ ਬਖਸ਼ਿਸ਼ਾਂ ਕਰਨ ਵਾਲਾ ਹੈ, ਤੂੰ ਹਰ ਥਾਂ ਹਾਜ਼ਰ ਨਾਜ਼ਰ ਹੈ, ਤੂੰ ਦਾਤਾ ਹੈ, ਤੇਰਾ ਦਰਿਆ ਦਿਲ ਹੈ, ਤੂੰ ਮੇਰੇ ਵਾਸਤੇ ਇੱਕੋ ਹੀ ਹੈ, ਹੋਰ ਕੋਈ ਨਹੀਂ। ਤੂੰ ਸਿਆਣਾ ਹੈ ਤੇ ਸਭ ਜਾਣੀ ਜਾਣ ਹੈ। ਮੈਂ ਇਸ ਵਿੱਚ ਕੋਈ ਵਿਚਾਰ ਨਹੀਂ ਕਰ ਸਕਦਾ। ਤੂੰ ਹੀ ਮੇਰਾ ਮਾਲਕ ਤੇ ਬਖਸ਼ਿਸ਼ਾਂ ਕਰਨ ਵਾਲਾ ਹੈ।
ਬੇਨਤੀ ਕਰਨ ਤੋਂ ਪਸ਼ਚਾਤ ਜਦ ਭਗਤ ਜੀ ਨੇ ਨੇਤਰ ਖੋਲ੍ਹੇ ਤਾਂ ਦੁੱਧ ਦਾ ਬਰਤਨ ਉਸੇ ਤਰ੍ਹਾਂ ਭਰਿਆ ਦਿਸਿਆ। ਇਹ ਦੇਖ ਕੇ ਉਹ ਅਤੀ ਦੁਖੀ ਹੋਏ ਤੇ ਦਿਲ ਵਿੱਚ ਖਿਆਲ ਕੀਤਾ ਕਿ ਮੈਂ ਅਣਜਾਣ ਬੱਚਾ ਹਾਂ, ਸ਼ਾਇਦ ਕੋਈ ਅਵਗਿਆ ਹੀ ਹੋ ਗਈ ਹੈ ਜਿਸ ਕਾਰਨ ਮੇਰੀ ਭੇਟਾ ਪ੍ਰਵਾਨ ਨਹੀਂ ਹੋਈ। ਫਿਰ ਉਹਨਾਂ ਗਲ ਵਿੱਚ ਪੱਲਾ ਪਾ ਕੇ ਅਤੀ ਅਧੀਨ ਹੋ ਕੇ ਬੇਨਤੀ ਕੀਤੀ, ਹੇ ਦਿਆਲੂ ਪਿਤਾ, ਮੈਂ ਅਣਜਾਣ ਬੱਚਾ ਤੇਰੇ ਦਰ 'ਤੇ ਭੇਟਾ ਲੈ ਕੇ ਹਾਜ਼ਰ ਹੋਇਆ ਹਾਂ। ਮੈਂ ਅਨੇਕ ਭੁੱਲਾਂ ਕੀਤੀਆਂ ਹੋਣਗੀਆਂ, ਪਰ ਤੇਰਾ ਨਾਮ ਬਖਸ਼ਿੰਦ ਹੈ, ਇਸ ਲਈ ਤੂੰ ਮੈਨੂੰ ਬਖਸ਼ ਦੇ। ਜਦ ਤੂੰ ਮੇਰੇ ਪਿਤਾ ਦੀ ਭੇਟ ਰੋਜ਼ ਪ੍ਰਵਾਨ ਕਰਦਾ ਹੈ, ਤਾਂ ਕੀ ਅੱਜ ਮੇਰੀ ਭੇਟਾ ਪ੍ਰਵਾਨ ਨਹੀਂ ਕਰੇਗਾ? ਮੇਰੇ ਪਿਤਾ ਮੈਨੂੰ ਗੁੱਸੇ ਹੋਵੇਗਾ, ਝਿੜਕਾਂ ਦੇਵੇਗਾ। ਤੂੰ ਮੈਨੂੰ ਲਿਆਂਦਾ ਹੋਇਆ ਦੁੱਧ ਨਹੀਂ ਪੀਵੇਂਗਾ ਤਾਂ ਮੇਰਾ ਮਨ ਪਤੀਜੇਗਾ। ਸ਼ਰਨ ਆਏ ਬੱਚੇ ਦਾ ਦਿਲ ਨਾ ਤੋੜ। ਜਦ ਭਗਤ ਜੀ ਨੇ ਫਿਰ ਦੇਖਿਆ ਤਾਂ ਦੁੱਧ ਦਾ ਭਾਂਡਾ ਉਸੇ ਤਰ੍ਹਾਂ ਹੀ ਧਰਿਆ ਪਿਆ ਸੀ। ਫਿਰ ਤਾਂ ਪ੍ਰੇਮ ਭਰੇ ਜੋਸ਼ ਵਿੱਚ ਆ ਗਏ ਅਤੇ ਗਿੜਗਿੜਾ ਕੇ ਜੋਸ਼ ਭਰੀ ਆਵਾਜ਼ ਵਿੱਚ ਬੋਲੇ, ਹੇ ਦੀਨਾਨਾਥ, ਮੈਂ ਸੁਣਿਆ ਸੀ ਤੂੰ ਸ਼ਰਨ ਆਏ ਦੀ ਬੇਨਤੀ ਬੜੀ ਛੇਤੀ ਸੁਣਦਾ ਹੈ। ਮੈਂ ਦੋ ਵਾਰ ਤਰਲੇ ਲਏ, ਬੇਨਤੀਆਂ ਕੀਤੀਆਂ, ਪਰ ਤੂੰ ਮੌਨ ਧਾਰ ਛੱਡੀ ਹੈ। ਕੀ ਮੈਂ ਇੰਨਾ ਅਪਰਾਧੀ ਹਾਂ ਕਿ ਮੇਰੀ ਭੇਟਾ ਸਵੀਕਾਰ ਨਹੀਂ ਕੀਤੀ ਜਾਵੇਗੀ? ਕੀ ਮੈਂ ਇੰਨਾ ਭੈੜਾ ਹਾਂ ਕਿ ਮੇਰੀ ਬੇਨਤੀ ਦਾ ਉੱਤਰ ਨਹੀਂ ਦਿੱਤਾ ਜਾਵੇਗਾ? ਜੇਕਰ ਐਸਾ ਹੀ ਹੈ ਤਾਂ ਮੇਰੇ ਜੀਵਨ ਦੀ ਕੀ ਲੋੜ ਹੈ? ਮੈਂ ਆਪਣੇ ਜੀਵਨ ਦਾ ਅੰਤ ਕਰ ਲਵਾਂਗਾ। ਭਗਤ ਜੀ ਅੰਤਰ ਧਿਆਨ ਲਿਵਲੀਨ ਅਵਸਥਾ ਵਿੱਚ ਇਕਾਗਰ ਚਿੱਤ ਸਨਿਮਰ ਬੇਨਤੀਆਂ ਕਰੀ ਜਾਂਦੇ ਸਨ ਕਿ ਉਹਨਾਂ ਨੂੰ ਇੱਕਦਮ ਮਹਾਨ ਪ੍ਰਕਾਸ਼ ਦੇ ਦਰਸ਼ਨ ਹੋਏ, ਜਿਸ ਵਿੱਚ ਉਹ ਸਰਬ ਵਿਆਪੀ ਨਿਰੰਕਾਰ ਠਾਕੁਰ ਨੂੰ ਸਾਕਾਰ ਰੂਪ ਵਿੱਚ ਪ੍ਰਤੱਖ ਦੇਖਿਆ ਕਿ ਜੋ ਭਗਤ ਜੀ ਦੀ ਅਨੰਨ ਭਗਤੀ ਅਤੇ ਦ੍ਰਿੜ ਵਿਸ਼ਵਾਸ ਪਰ ਪ੍ਰਸੰਨ ਹੋ ਕੇ ਹੱਸ ਰਹੇ ਸਨ ਤੇ ਆਪਣੀ ਪਵਿੱਤਰ ਰਸਨਾ ਤੋਂ ਫਰਮਾ ਰਹੇ ਸਨ, ਇਹ ਇੱਕ ਭਗਤ ਦਾ ਹੀ ਮੇਰੇ ਹਿਰਦੇ ਵਿੱਚ ਵਾਸਾ ਹੁੰਦਾ ਹੈ। ਇਸ ਦੇ ਨਾਲ ਹੀ ਉਹਨਾਂ ਭਗਤ ਜੀ ਦਾ ਲਿਆਂਦਾ ਹੋਇਆ ਦੁੱਧ ਆਚਮਨ ਕਰ ਲਿਆ। ਸ਼੍ਰੀ ਭਗਤ ਨਾਮਦੇਵ ਜੀ ਇਸ ਸਮੇਂ ਇਸ ਆਨੰਦ ਅਵਸਥਾ ਵਿੱਚ ਮਗਨ ਉਸ ਜੋਤ ਨਾਲ ਇੱਕਮਿਕ ਹੋ ਰਹੇ ਸਨ ਤੇ ਆਪਣੀ ਭੇਟਾ ਸਵੀਕਾਰ ਹੁੰਦੀ ਤੱਕ ਕੇ ਕ੍ਰਿਤ-ਕ੍ਰਿਤ ਹੋ ਰਹੇ ਸਨ। ਭਗਤ ਜੀ ਠਾਕੁਰ ਜੀ ਨੂੰ ਦੁੱਧ ਪਿਆ ਕੇ ਅਤੇ ਦਰਸ਼ਨ ਪਾ ਕੇ ਪ੍ਰਸੰਨ ਚਿੱਤ ਆਪਣੇ ਘਰ ਵਾਪਸ ਆਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਇਸ ਪ੍ਰਸੰਗ ਦਾ ਪ੍ਰਥਾਇ ਸ਼ਬਦ ਦਰਜ ਹੈ। ਨਾਮਦੇਵ ਜੀ ਨੇ ਕਪਲ ਗਊ ਦਾ ਦੁੱਧ ਚੋ ਕੇ ਠਾਕੁਰ ਜੀ ਦੇ ਅੱਗੇ ਰੱਖਿਆ ਤੇ ਬੇਨਤੀ ਕੀਤੀ, ਹੇ ਸਰਬ ਵਿਆਪੀ ਠਾਕੁਰ ਜੀ, ਮੇਰੀ ਭੇਟਾ ਪ੍ਰਵਾਨ ਕਰੋ। ਨਾਮਦੇਵ ਜੀ ਦੀ ਇਹ ਗੱਲ ਸੁਣ ਕੇ ਠਾਕੁਰ ਜੀ ਹੱਸੇ ਤੇ ਪ੍ਰਸੰਨ ਹੋ ਕੇ ਆਖਿਆ ਕਿ ਇੱਕ ਭਗਤ ਹੀ ਮੇਰੇ ਹਿਰਦੇ ਵਿੱਚ ਵਸਦੇ ਹਨ।
ਅੰਤ ਭਗਤ ਜੀ ਦਾ ਦੁੱਧ ਪ੍ਰਵਾਨ ਹੋਇਆ, ਅਰਥਾਤ ਉਸ ਵਾਹਿਗੁਰੂ ਨੇ ਛਕ ਲਿਆ। ਉਹ ਪ੍ਰਸੰਨ ਹੋ ਕੇ ਘਰ ਗਏ। ਭਗਤ ਜੀ ਵਾਹਿਗੁਰੂ ਦੇ ਦਰਸ਼ਨ ਕਰਕੇ ਇੱਕ ਅਲੌਕਿਕ ਅਵਸਥਾ ਵਿੱਚ ਪਹੁੰਚ ਗਏ ਅਤੇ ਉਹ ਬੜੇ ਪ੍ਰਸੰਨ ਤੇ ਮਸਤ ਦਿਸਦੇ ਸਨ। ਮਾਤਾ ਜੀ ਆਪਣੇ ਪਿਆਰੇ ਪੁੱਤਰ ਦਾ ਚਿਹਰਾ ਅਤਿਅੰਤ ਪ੍ਰਸੰਨ ਦੇਖ ਕੇ ਬੜੇ ਖੁਸ਼ ਹੋਏ ਅਤੇ ਪੁੱਛਿਆ, ਬੇਟਾ, ਅੱਜ ਮੰਦਰ ਵਿੱਚ ਪੂਜਾ ਕਰਨ ਗਿਆ ਸੀ? ਤਾਂ ਪੁੱਤਰ ਨੇ ਉੱਤਰ ਦਿੱਤਾ, ਹੇ ਮਾਤਾ ਜੀ, ਠਾਕੁਰ ਜੀ ਲਈ ਦੁੱਧ ਲੈ ਕੇ ਗਿਆ ਸਾਂ, ਉਹਨਾਂ ਮੇਰੀ ਬੇਨਤੀ ਪ੍ਰਵਾਨ ਕਰਕੇ ਦੁੱਧ ਪੀ ਲਿਆ ਹੈ। ਮਾਤਾ ਜੀ ਆਪਣੇ ਪੁੱਤਰ ਦੀ ਇਹ ਭੋਲੇ ਭਾਵ ਵਾਲੀ ਗੱਲ ਸਮਝ ਕੇ ਹੱਸ ਪਏ ਤੇ ਉਹਨਾਂ ਦੇ ਬ੍ਰਹਮ ਗਿਆਨ ਨੂੰ ਨਾ ਸਮਝ ਸਕੇ। ਸੰਧਿਆ ਵੇਲੇ ਪਿਤਾ ਜੀ ਬਾਹਰੋਂ ਵਾਪਸ ਆਏ ਤਾਂ ਭਗਤ ਜੀ ਨੇ ਨਮਸਕਾਰ ਕੀਤੀ। ਪਿਤਾ ਜੀ ਨੇ ਪਿਆਰ ਦਿੱਤਾ ਅਤੇ ਆਪਣੀ ਗੋਦੀ ਵਿੱਚ ਬਿਠਾਇਆ ਤੇ ਪੁੱਛਿਆ, ਪੁੱਤਰ, ਅੱਜ ਤੂੰ ਠਾਕੁਰ ਜੀ ਦੀ ਪੂਜਾ ਕਰਨ ਗਿਆ ਸੀ? ਅੱਗੋਂ ਭਗਤ ਜੀ ਨੇ ਉੱਤਰ ਦਿੱਤਾ, ਹਾਂ ਪਿਤਾ ਜੀ, ਮੈਂ ਆਪ ਦੇ ਦੱਸੇ ਹੋਏ ਨਿੱਤਕਰਮ ਅਨੁਸਾਰ ਦੁੱਧ ਚੋਇਆ, ਸਵੱਛ ਭਾਂਡੇ ਵਿੱਚ ਪਾਇਆ ਅਤੇ ਮੰਦਰ ਜਾ ਕੇ ਠਾਕੁਰ ਜੀ ਦੇ ਅੱਗੇ ਰੱਖ ਦਿੱਤਾ ਅਤੇ ਅਤੀ ਅਧੀਨ ਹੋ ਕੇ ਬੇਨਤੀ ਕੀਤੀ ਕਿ ਹੇ ਠਾਕੁਰ ਜੀ, ਮੈਂ ਅਣਜਾਣ ਬੱਚਾ ਹਾਂ, ਮੇਰੀ ਭੇਟਾ ਪ੍ਰਵਾਨ ਕਰੋ। ਪਹਿਲਾਂ ਤਾਂ ਠਾਕੁਰ ਜੀ ਚੁੱਪ ਕਰ ਰਹੇ, ਪਰ ਜਦੋਂ ਫੇਰ ਮੈਂ ਅਤੀ ਅਧੀਨ ਹੋ ਕੇ ਕਿਹਾ ਕਿ ਹੇ ਠਾਕੁਰ ਜੀ, ਮੈਂ ਬੱਚਾ ਹਾਂ, ਮੇਰੀਆਂ ਭੁੱਲਾਂ ਬਖਸ਼ੋ ਤੇ ਭੇਟਾ ਪ੍ਰਵਾਨ ਕਰੋ, ਫਿਰ ਉਹਨਾਂ ਬੜੀ ਕਿਰਪਾ ਕਰਕੇ ਮੇਰੀ ਬੇਨਤੀ ਪ੍ਰਵਾਨ ਕਰ ਲਈ ਤੇ ਦੁੱਧ ਨੂੰ ਭੋਗ ਲਗਾਇਆ, ਅਰਥਾਤ ਛਕ ਲਿਆ। ਪਿਤਾ ਆਪਣੇ ਬੱਚੇ ਦੀ ਇਹ ਭੋਲੇ ਭਾਵ ਦੀ ਗੱਲ ਸੁਣ ਕੇ ਹੱਸ ਪਏ ਅਤੇ ਕਿਹਾ, ਬੇਟਾ, ਠਾਕੁਰ ਦੁੱਧ ਪੀਂਦਾ ਨਹੀਂ ਹੁੰਦਾ, ਇਹ ਤਾਂ ਇੱਕ ਰਸਮ ਹੈ ਕਿ ਦੁੱਧ ਲੈ ਗਏ, ਠਾਕੁਰ ਜੀ ਦੇ ਅੱਗੇ ਰੱਖਿਆ, ਪਰਦਾ ਸੁੱਟਿਆ, ਘੰਟੀ ਖੜਕਾਈ ਤੇ ਵਾਪਸ ਲੈ ਆਂਦਾ। ਭਗਤ ਜੀ ਆਪਣੇ ਪਿਤਾ ਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਏ ਤੇ ਆਖਣ ਲੱਗੇ ਕਿ ਦੁੱਧ ਲਿਜਾ ਕੇ ਵਾਪਸ ਲਿਆਂਦਾ ਤੇ ਫਿਰ ਭੋਗ ਤੇ ਕੀ, ਠਾਕੁਰ ਕੀ, ਮੈਂ ਤਾਂ ਅੱਜ ਆਪਣੇ ਸਾਹਮਣੇ ਠਾਕੁਰ ਜੀ ਨੂੰ ਦੁੱਧ ਪਿਆ ਕੇ ਆਇਆ ਹਾਂ। ਪਿਤਾ ਨੇ ਇਹ ਗੱਲ ਸੁਣ ਕੇ ਕਿਹਾ, ਚੰਗਾ ਪੁੱਤਰ, ਜੇ ਇਹ ਗੱਲ ਠੀਕ ਹੈ ਤਾਂ ਮੇਰੇ ਨਾਲ ਮੰਦਰ ਚੱਲ ਤੇ ਠਾਕੁਰ ਜੀ ਨੂੰ ਮੇਰੇ ਸਾਹਮਣੇ ਦੁੱਧ ਪਿਆ ਕੇ ਦਿਖਾ। ਭਗਤ ਜੀ ਨੇ ਕਿਹਾ, ਪਿਤਾ ਜੀ, ਜਿਸ ਠਾਕੁਰ ਨੇ ਮੇਰਾ ਦੁੱਧ ਪੀਤਾ ਹੈ, ਉਹ ਕੇਵਲ ਮੰਦਰ ਵਿੱਚ ਹੀ ਨਹੀਂ ਸਗੋਂ ਹਰ ਥਾਂ ਵਿਆਪ ਰਿਹਾ ਹੈ ਤੇ ਘਟ ਘਟ ਵਿੱਚ ਵਸ ਰਿਹਾ ਹੈ। ਪਿਆਰੇ ਪੁੱਤਰ ਦੇ ਮੂੰਹੋਂ ਐਸੇ ਗਿਆਨ ਭਰੇ ਵਾਕ ਸੁਣ ਕੇ ਪਿਤਾ ਜੀ ਦੇ ਮਨ ਵਿੱਚ ਬੜਾ ਭਾਰਾ ਅਸਰ ਹੋਇਆ, ਕਿਉਂਕਿ ਉਸ ਦਾ ਹਿਰਦਾ ਵੀ ਧਰਮ ਭਰਪੂਰ ਤੇ ਈਸ਼ਵਰ ਪ੍ਰਸਤ ਸੀ। ਕੇਵਲ ਭੁਲੇਖੇ ਦਾ ਪਰਦਾ ਪਿਆ ਹੋਇਆ ਸੀ ਜੋ ਪੁੱਤਰ ਦੇ ਸ਼ੁੱਧ ਅਤੇ ਸਰਲ ਹਿਰਦੇ ਵਿੱਚੋਂ ਨਿਕਲੇ ਹੋਏ ਪਵਿੱਤਰ ਵਾਕਾਂ ਨੂੰ ਦੂਰ ਕਰ ਦਿੱਤਾ। ਉਸਨੇ ਪੁੱਤਰ ਪਰ ਪ੍ਰਸ਼ਨ ਕੀਤਾ ਕਿ ਹੇ ਪੁੱਤਰ, ਜਦ ਹਰੀ ਸਾਰੇ ਵਿਆਪਕ ਹੈ ਤਾਂ ਕੀ ਫਿਰ ਮੰਦਰ ਵਿੱਚ ਪਈ ਹੋਈ ਪਖਾਨ ਮੂਰਤੀ ਬੀਠਲ ਨਹੀਂ? ਭਗਤ ਜੀ ਨੇ ਉੱਤਰ ਦਿੱਤਾ, ਪਿਤਾ ਜੀ, ਇੱਥੇ ਉੱਥੇ ਸਾਰੇ ਹੀ ਬੀਠਲ ਵਿਚਰ ਰਿਹਾ ਹੈ, ਉਸ ਤੋਂ ਬਿਨਾਂ ਸੰਸਾਰ ਹੈ ਹੀ ਨਹੀਂ। ਫਿਰ ਪਿਤਾ ਨੇ ਕਿਹਾ, ਹੇ ਪੁੱਤਰ, ਫਿਰ ਪੱਥਰ ਦੀ ਮੂਰਤ ਬੀਠਲ ਨਹੀਂ? ਤਾਂ ਭਗਤ ਜੀ ਨੇ ਉੱਤਰ ਦਿੱਤਾ, ਇੱਕ ਪੱਥਰ ਉੱਪਰ ਅਸੀਂ ਪੈਰ ਧਰਦੇ ਹਾਂ ਅਤੇ ਦੂਜੇ ਪੱਥਰ ਦੀ ਬਣੀ ਮੂਰਤੀ ਦੀ ਪੂਜਾ ਕਰਦੇ ਹਾਂ। ਜੇ ਉਹ ਦੇਵ ਅਰਥਾਤ ਠਾਕੁਰ ਹੈ ਤਾਂ ਪਹਿਲਾਂ ਵਾਲਾ ਪੱਥਰ ਵੀ ਦੇਵ ਹੈ। ਨਾਮਦੇਵ ਜੀ ਆਖਦੇ ਹਨ ਕਿ ਮੈਂ ਤਾਂ ਇਹ ਝਗੜਾ ਛੱਡ ਕੇ ਹਰੀ ਦੀ ਸੇਵਾ ਕਰਦਾ ਹਾਂ। ਪੁੱਤਰ ਦੇ ਬਚਨ ਸੁਣ ਕੇ ਪਿਤਾ ਜੀ ਨੂੰ ਪੂਰਨ ਵਿਸ਼ਵਾਸ ਹੋ ਗਿਆ ਅਤੇ ਅੱਗੋਂ ਲਈ ਕਿਰਤਮ ਪੂਜਾ ਛੱਡ ਕੇ ਸਰਵ ਵਿਆਪੀ ਠਾਕੁਰ ਦੇ ਭਜਨ ਵਿੱਚ ਲੱਗ ਗਿਆ। ਲੋਕਾਂ ਵਿੱਚ ਇਹ ਅਗਿਆਨ ਘਰ ਕਰ ਗਿਆ ਸੀ ਕਿ ਮੰਦਰ ਵਿੱਚ ਜੋ ਪਾਖਾਨ ਮੂਰਤੀ ਹੈ, ਇਹੋ ਹੀ ਭਗਵਾਨ ਹੈ ਤੇ ਇਸ ਦੀ ਦਿਖਾਵੇ ਦੀ ਪੂਜਾ ਹੀ ਈਸ਼ਵਰ ਪੂਜਾ ਤੇ ਹਰੀ ਭਜਨ ਹੈ। ਭਗਤ ਜੀ ਨੇ ਆਪਣੀ ਈਸ਼ਵਰ ਭਗਤੀ ਅਤੇ ਦ੍ਰਿੜ ਵਿਸ਼ਵਾਸ ਨਾਲ ਸਰਵ ਵਿਆਪੀ ਠਾਕੁਰ ਨੂੰ ਸਾਖਿਆਤ ਪ੍ਰਗਟ ਕਰਕੇ ਦੁੱਧ ਪਿਲਾ ਕੇ ਸਾਬਿਤ ਕਰ ਦਿੱਤਾ ਕਿ ਇਹ ਲੋਕਾਚਾਰੀ ਮੂਰਤੀ ਪੂਜਾ ਵਿੱਚ ਕੁਛ ਨਹੀਂ ਰੱਖਿਆ। ਇਸ ਦਿਖਾਵੇ ਨੂੰ ਤਿਆਗ ਕੇ ਰਮੰਤੀ ਰਾਮ ਦਾ ਸਿਮਰਨ ਕਰੋ ਤੇ ਸੱਚੇ ਦਿਲੋਂ ਉਸ ਅੱਗੇ ਆਪਣੀ ਭੇਟਾ ਰੱਖੋ ਔਰ ਦ੍ਰਿੜ ਇਰਾਦੇ ਨਾਲ ਦਿਲੋਂ ਮਨੋਂ ਉਸ ਅੱਗੇ ਆਪਣੀ ਅਰਦਾਸ ਕਰੋ, ਫਿਰ ਉਹ ਤੁਹਾਡੀ ਬੇਨਤੀ ਜ਼ਰੂਰ ਪ੍ਰਵਾਨ ਕਰੇਗਾ। ਪਰ ਇਹ ਗੱਲ ਜ਼ਰੂਰੀ ਹੈ ਕਿ ਤੁਹਾਡੀ ਬੇਨਤੀ ਅੰਤਸ਼ਕਰਨ ਵਿੱਚੋਂ ਨਿਕਲੇ ਤੇ ਸਵਾਰਥ ਤੋਂ ਰਹਿਤ ਹੋਵੇ। ਬਸ ਜੇਕਰ ਮਨੁੱਖ ਮਾਤਰ ਦੀ ਅਵਸਥਾ ਵਿੱਚ ਇਸ ਟਿਕਾਣੇ ਪਰ ਪਹੁੰਚ ਜਾਵੇ ਤਾਂ ਸਮਝ ਲਵੋ ਕਿ ਉਸਨੇ ਆਪਣਾ ਜਨਮ ਸਫਲ ਕਰ ਲਿਆ ਹੈ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪ ਮੇਲੇ।